ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਹੀ ਗਾਇਆ ਕਰਦੇ ਸੀ ਕਿ ਅਸੀਂ ਦਬਦੇ ਨਹੀਂ, ਅਸੀਂ ਦਬਾਉਣ ਵਾਲੇ ਹਾਂ। ਦਬਣ ਵਾਲੇ ਬਹੁਤ ਆਏ, ਲੇਕਿਨ ਉਹ ਚਲੇ ਗਏ। ਲੇਕਿਨ ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਚੀਕਾਂ ਨਿਕਲ ਗਈਆਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕੋਈ ਵੀ ਬਿਆਨ ਨਹੀਂ ਆਇਆ। ਭਾਈ, ਤੁਹਾਨੂੰ ਦਬਾ ਲਿਆ ਹੈ ਦਿੱਲੀ ਵਾਲਿਆਂ ਨੇ, ਤੁਹਾਨੂੰ ਦਬਾਇਆ ਨਹੀਂ, ਤੁਹਾਡੀ ਧੌਣ ਦੇ ਉੱਤੇ ਗੋਡਾ ਵੀ ਰੱਖ ਦਿੱਤਾ ਹੈ। ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਇਹ ਪਚੱਤਰ ਸਾਲਾਂ ਦੇ ਵਿੱਚ ਕਿ ਜਿਹੜੇ ਲੋਕ ਲੋਕਤੰਤਰ ਦੇ ਰਾਹੀਂ ਚੁਣੇ ਜਾਂਦੇ ਨੇ, ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੇ ਕੋਲੋਂ ਸਾਰੇ ਅਹੁਦੇ ਖੋਹ ਕੇ ਮੁੱਖ ਸਕੱਤਰ ਨੂੰ ਉਹ ਅਹੁਦੇ ਸੌਂਪ ਦਿੱਤੇ ਜਾ ਸੌਂਪ ਦਿੱਤੇ ਗਏ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕੱਲ੍ਹ ਕਾਨਫਰੰਸ ਕੀਤੀ। ਕਾਨਫਰੰਸ ਦੇ ਵਿੱਚੋਂ ਜਦੋਂ ਇਹ ਗੱਲਾਂ ਨਿਕਲੀਆਂ ਕਿ ਪੰਜਾਬ ਦੇ ਮੁੱਖ ਮੰਤਰੀ ਬੜੇ ਬਿਜ਼ੀ ਨੇ, ਇਸ ਕਰਕੇ ਇਹ ਸਾਰੇ ਅਹੁਦੇ ਅਸੀਂ ਚੀਫ ਮੁੱਖ ਸਕੱਤਰ ਨੇ ਜਿਹੜੇ, ਉਸ ਨੂੰ ਐਜ਼ ਏ ਚੀਫ ਸੈਕਟਰੀ ਲਗਾ ਦਿੰਦੇ ਆ। ਹਾਲਾਂਕਿ ਇਹ ਕੰਮ ਕਾਹਦਾ ਹੈ? ਪੰਜਾਬ ਦੇ ਮੁੱਖ ਮੰਤਰੀ ਦਾ। ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ। ਪੰਜਾਬ ਦੇ ਵਿੱਚ ਸਹੀ ਕਈ ਵਾਰ ਸਰਕਾਰਾਂ ਆਈਆਂ, ਕਈ ਵਾਰ ਗਈਆਂ, ਲੇਕਿਨ ਇਹ ਅਹੁਦੇ ਮੁੱਖ ਮੰਤਰੀ ਦੇ ਕੋਲ ਹੀ ਰਹੇ, ਕਿਉਂਕਿ ਮੁੱਖ ਮੰਤਰੀ ਨੂੰ ਪਤਾ ਹੈ ਕਿ ਪੰਜਾਬ ਦੀ ਜ਼ਮੀਨ ਕਿਹੜੀ ਫਰਟੀਲਾਈਜ਼ ਹੈ, ਕਿਹੜੀ ਫਰਟੀਲਾਈਜ਼ ਨਹੀਂ, ਕਿੱਥੋਂ ਕੀ ਕਰਨਾ, ਕਿੱਥੋਂ ਕੀ ਨਹੀਂ ਕਰਨਾ, ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਹੈ। ਲੇਕਿਨ ਆਮ ਆਦਮੀ ਪਾਰਟੀ ਦਾ ਕਨਵੀਨਰ ਅਰਵਿੰਦ Kejriwal ਕਿਤੇ ਜ਼ਿਆਦਾ ਚਲਾਕ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲੋਂ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਰੁੱਸ ਕੇ ਘਰ ਬੈਠ ਗਏ ਆ। ਪਿਛਲੇ ਤਿੰਨਾਂ ਦਿਨਾਂ ਦੇ ਵਿੱਚ ਸੰਜੀਵ ਅਰੋੜਾ ਦੇ ਹੱਕ ਵਿੱਚ ਚੋਣ ਪ੍ਰਚਾਰ ਨਹੀਂ ਕੀਤਾ ਗਿਆ, ਕਿਉਂਕਿ ਅਰਵਿੰਦ Kejriwal ਨੇ ਕਿਹਾ ਭਈ ਡਿਪਟੀ ਸੀਐਮ ਬਣਾ ਦੇਣਾ ਚਾਹੀਦਾ ਹੈ ਸੰਜੀਵ ਅਰੋੜਾ ਨੂੰ। ਤੇ ਦੂਸਰੇ ਪਾਸੇ ਜਿਹੜਾ ਓਐਸਡੀ ਲਗਾਇਆ ਗਿਆ ਸੀ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਦਾ, ਉਹ ਵੀ ਭ੍ਰਿਸ਼ਟਾਚਾਰ ਨੇ ਭ੍ਰਿਸ਼ਟਾਚਾਰੀ ਨਿਕਲਿਆ ਤੇ ਪੰਜਾਬ ਦੇ ਮੁੱਖ ਮੰਤਰੀ ਅੜ ਗਏ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਦੇ ਧੌਣ ਦੇ ਉੱਤੇ ਗੋਡਾ ਰੱਖ ਦਿੱਤਾ ਗਿਆ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਵੱਲੋਂ। ਪੰਜਾਬ ਦੇ ਮੁੱਖ ਮੰਤਰੀ ਡਮੀ ਸੀਐਮ, ਪੰਜਾਬ ਦੇ ਮੁੱਖ ਮੰਤਰੀ ਆਮ ਆਦਮੀ ਪਾਰਟੀ ਦੇ ਕਨਵੀਨਰ ਦੇ ਹੱਥਾਂ ਦੀ ਕਠਪੁਤਲੀ। ਇਸ ਤਰ੍ਹਾਂ ਦੇ ਫਿਰ ਇਲਜ਼ਾਮ ਸ਼੍ਰੋਮਣੀ ਅਕਾਲੀ ਦਲ ਨੇ ਵੀ ਲਗਾਉਣੇ ਆ, ਕਾਂਗਰਸ ਨੇ ਵੀ ਲਗਾਉਣੇ ਆ, ਭਾਰਤੀ ਜਨਤਾ ਪਾਰਟੀ ਨੇ ਵੀ ਲਗਾਉਣੇ ਆ। ਭਾਈ, ਤੁਸੀਂ ਅਜਿਹਾ ਕਿਉਂ ਕਰ ਰਹੇ ਹੋ? ਪੰਜਾਬ ਦੇ ਮੁੱਖ ਮੰਤਰੀ ਦੇ ਕੋਲ ਇਹ ਸਾਰੇ ਅਹੁਦੇ ਹੁੰਦੇ ਨੇ, ਭਾਵੇਂ ਗਲਾਡਾ ਦਾ ਹੋਵੇ ਤੇ ਭਾਵੇਂ ਪਰਾਡਾ ਦਾ ਹੋਵੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਕੋਲੋਂ ਅਜਿਹੇ ਅਹੁਦੇ ਕਿਉਂ ਖੋਹੇ ਗਏ? ਇਸ ਉੱਤੇ ਨਿਸ਼ਾਨੀਆਂ ਸਵਾਲ ਖੜੇ ਹੋ ਰਹੇ ਨੇ, ਟੀਕਾ ਟਿੱਪਣੀ ਹੋ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ। ਇਸ ਤਰ੍ਹਾਂ ਕੀਤਾ ਗਿਆ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਲੋਂ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਜਦੋਂ ਦਸ ਦਸ ਫੈਸਲੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਲਏ ਗਏ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਤੇ ਮੈਦਾਨ ਛੱਡ ਗਿਆ ਕੈਪਟਨ ਅਮਰਿੰਦਰ ਸਿੰਘ। ਨਹੀਂ ਤਾਂ ਕੈਪਟਨ ਅਮਰਿੰਦਰ ਸਿੰਘ ਵੀ ਕਾਂਗਰਸ ਵਿੱਚ ਇੱਕ ਧੁਰਾ ਮੰਨੇ ਜਾਂਦੇ ਸੀ, ਨਿਰਧੱਕ ਆਗੂ, ਨਿਰਧੱਕ ਮੁੱਖ ਮੰਤਰੀ, ਨਾਲੇ ਰਾਜਾ ਮਹਾਰਾਜਿਆਂ ਦੀ ਫੈਮਿਲੀ ਚ ਆਉਂਦੇ ਨੇ, ਤੇ ਫਿਰ ਇਹ ਪੰਜਾਬ ਦਾ ਮੁੱਖ ਮੰਤਰੀ ਕਿਹੜੀ ਬਾਗ ਦੀ ਮੂਲੀ ਹੈ? ਆਮ ਆਦਮੀ ਪਾਰਟੀ ਦੇ ਕਨਵੀਨਰ ਦਿੱਲੀ ਦਿੱਲੀ ਦਾ ਲਾੜਾ ਬੜਾ ਚਤਰ, ਬੜਾ ਚਲਾਕ ਹੈ ਕਿ ਕਿਸ ਤਰ੍ਹਾਂ ਕਿਸੇ ਦੀ ਧੌਣ ਤੇ ਗੋਡਾ ਰੱਖਣਾ ਹੈ ਤੇ ਕਿਸ ਤਰ੍ਹਾਂ ਕਿਸੇ ਨੂੰ ਦਬਾਉਣਾ ਹੈ, ਉਹ ਅਰਵਿੰਦ Kejriwal ਤੋਂ ਬੈਟਰ ਕੋਈ ਨਹੀਂ ਜਾਣਦਾ। ਸੁੱਚਾ ਸਿੰਘ ਛੋਟੇਪੁਰ ਨੂੰ ਕੱਢ ਅਸਤੀਫਾ ਦਿੱਤਾ, ਸੁਖਪਾਲ ਸਿੰਘ ਖਹਿਰਾ ਨੇ ਅਸਤੀਫਾ ਦਿੱਤਾ, ਹੋਰ ਕਈ ਆਮ ਆਦਮੀ ਪਾਰਟੀ ਵਿੱਚ ਹੈਗੇ ਸੀ, ਉਹਨਾਂ ਨੇ ਅਸਤੀਫੇ ਦਿੱਤੇ, ਕਿਉਂਕਿ ਉਹਨਾਂ ਦੀ ਦੁਖਦੀ ਰਗ ਉੱਤੇ ਹੱਥ ਰੱਖ ਦਿੱਤਾ ਗਿਆ ਅਰਵਿੰਦ Kejriwal ਵੱਲੋਂ। ਹੁਣ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਜਿਸ ਤਰ੍ਹਾਂ ਟੌਰਚਰ ਕੀਤਾ ਜਾ ਰਿਹਾ ਹੈ, ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਨੂੰ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਕੀਤਾ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਹੁਣ ਇਸੇ ਤਰ੍ਹਾਂ ਕੀਤਾ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ। ਪੰਜਾਬ ਦੇ ਮੁੱਖ ਮੰਤਰੀ Bhagwant mann ਉਹ ਨਾ ਹੋਵੇ ਕਿਤੇ ਪ੍ਰੈਸ਼ਰ ਦੇ ਵਿੱਚ ਆ ਕੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣ। ਹਾਲਾਂਕਿ ਇਹ ਅੱਜ ਤੋਂ ਛੇ ਮਹੀਨੇ ਪਹਿਲਾਂ ਵੀ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਗੱਲ ਕਹੀ ਸੀ ਕਿ ਵਿਧਾਇਕਾਂ ਅਤੇ ਮੰਤਰੀਆਂ ਦੇ ਵਿੱਚੋਂ ਜੇਕਰ ਕੋਈ ਪੰਜਾਬ ਦਾ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ ਤੇ ਮੈਂ ਉਹਦੇ ਹੇਠਾਂ ਕੰਮ ਕਰਾਂਗਾ, ਲੇਕਿਨ ਪੰਜਾਬ ਦੀ ਤਰੱਕੀ ਹੋਣੀ ਚਾਹੀਦੀ ਹੈ। ਲੇਕਿਨ ਇੱਧਰ ਪੰਜਾਬ ਦੀ ਤਰੱਕੀ ਕੀ ਹੋਣੀ ਸੀ? ਪੰਜਾਬ ਦੀਆਂ ਜ਼ਮੀਨਾਂ ਉੱਤੇ, ਪੰਜਾਬ ਦੀਆਂ ਪੰਜਾਬ ਦੇ ਵਿੱਚ ਜਿਹੜੀਆਂ ਅਰਬਨ ਅਸਟੇਟਸ ਬਣਨ ਜਾ ਰਹੀਆਂ ਨੇ, ਜਿਹੜੇ ਪਿੰਡਾਂ ਦਾ ਸ਼ਹਿਰੀਕਰਨ ਹੋਣ ਜਾ ਰਿਹਾ ਹੈ, ਉਹ ਸਾਰਾ ਪੈਸਿਆਂ ਦਾ ਲੈਣ ਦੇਣ ਚੀਫ ਸੈਕਟਰੀ ਕਰੇਗਾ, ਜਿਸ ਨੂੰ ਸਕੱਤਰ ਕਿਹਾ ਜਾ ਰਿਹਾ ਜਾਂਦਾ ਹੈ, ਤੇ ਉਸ ਦਾ ਹਿਸਾਬ ਕਿਤਾਬ ਹੋਵੇਗਾ ਦਿੱਲੀ ਦੇ ਲਾਲੇ ਅਰਵਿੰਦ Kejriwal ਦੇ ਕੋਲ। ਯਾਨੀ ਕਿ ਇਹ ਰਹਿੰਦੇ ਦੋ ਡੇਢ ਸਾਲਾਂ ਦੇ ਵਿੱਚ ਫਿਰ ਚਾਂਦੀ ਬਣੇਗੀ ਅਰਵਿੰਦ Kejriwal ਦੀ। ਤੇ ਇੰਜ ਲੱਗ ਰਿਹਾ ਹੈ ਜਿਵੇਂ ਪੰਜਾਬ ਦੇ ਮੁੱਖ ਮੰਤਰੀ ਦਬੇ ਦਬੇ ਨੇ, ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀ, ਮੈਦਾਨ ਛੱਡ ਕੇ ਭੱਜ ਗਏ ਸੀ ਜਦੋਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਪ੍ਰੈਸ਼ਰਾਈਜ਼ ਕੀਤਾ ਕੈਪਟਨ ਅਮਰਿੰਦਰ ਸਿੰਘ ਨੂੰ ਵਾਰ-ਵਾਰ, ਤੇ ਹੁਣ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ, ਦਬਾਅ ਪਾਇਆ ਜਾ ਰਿਹਾ ਹੈ, ਅਹੁਦੇ ਖੋਏ ਜਾ ਰਹੇ ਨੇ, ਇਵਨ ਦੋ ਉਹ ਫੈਸਲੇ ਲਏ ਜਾ ਰਹੇ ਨੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੂੰ ਮਨਜ਼ੂਰ ਨਹੀਂ। ਇਵਨ ਦੋ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਉਹਨਾਂ ਫਾਈਲਾਂ ਉੱਤੇ ਸਾਈਨ ਨਹੀਂ ਕਰ ਰਹੇ ਸਨ ਜਿਹੜੀਆਂ ਫਾਈਲਾਂ ਦੇ ਰਾਹੀਂ ਇਹ ਫੈਸਲੇ ਹੋਏ ਨੇ ਕਿ ਭਾਈ ਅਰਬਨ ਅਸਟੇਟਸ ਬਣਾਓ ਅਤੇ ਪੰਜਾਬ ਦੇ ਪਿੰਡਾਂ ਦੀ ਜ਼ਮੀਨ ਨੂੰ ਐਕਵਾਇਰ ਕਰੋ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਕਿਸਾਨਾਂ ਦੇ ਹੱਕ ਵਿੱਚ ਖੜੇ ਕਿ ਅਜਿਹਾ ਨਹੀਂ ਹੋਣਾ ਚਾਹੀਦਾ, ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਪੰਜਾਬ ਦੇ ਕਿਸਾਨਾਂ ਦੇ ਕੋਲ ਰਹਿਣੀ ਹੈ। ਪੰਜਾਬ ਇੱਕ ਖੇਤੀ ਪ੍ਰਧਾਨ ਦੇਸ਼ ਹੈ, ਜੇਕਰ ਪੰਜਾਬ ਦੀ ਜ਼ਮੀਨ ਹੀ ਅਰਬਨ ਅਸਟੇਟਸ ਦੇ ਵਿੱਚ ਆ ਗਈ ਤਾਂ ਖੇਤੀ ਕਿੱਥੇ ਹੋਵੇਗੀ? ਇਹ ਵੀ ਦੱਸਿਆ ਜਾ ਰਿਹਾ ਹੈ, ਕਈ ਪੱਤਰਕਾਰ ਦੱਸ ਰਹੇ ਨੇ ਕਿ ਜਿਸ ਤਰ੍ਹਾਂ ਪ੍ਰੈਸ਼ਰ ਪਾਇਆ ਜਾ ਸਕਦਾ ਹੈ, ਹੋ ਸਕਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਮੈਦਾਨ ਛੱਡ ਜਾਣ। ਧੰਨਵਾਦ।